ਅੱਜ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ 2 ਦਿਨੀ ਇਰਾਕ ਦੌਰੇ ਤੇ ਨੇ, ਜਿਸ ਦੇ ਤਹਿਤ ਮੋਦੀ ਇਰਾਕ ਦੀ ਰਾਜਧਾਨੀ ਤਹਿਰਾਨ ਵਿਖੇ ਉੱਥੋਂ ਦੇ ਰਾਸ਼ਟਰਪਤੀ ਰੋਹਾਨੀ ਅਤੇ ਸੁਪਰੀਮ ਨੇਤਾ ਅਯਾਤੁਲ ਰੂਹਾਨੀ ਨਾਲ ਮੁਲਾਕਾਤ ਕਰਨਗੇ। ਇਸ ਦੌਰੇ ਤਹਿਤ ਜਿੱਥੇ ਆਰਥਿਕ ਅਤੇ ਅੱਤਵਾਦ ਨਾਲ ਸੰਬੰਧਿਤ ਮੁੱਦੇ ਅਹਿਮ ਰਹਿਣਗੇ, ਉੱਥੇ ਕਈ ਸਮਝੌਤਿਆਂ ਤੇ ਹਸਤਾਖਰ ਵੀ ਕੀਤੇ ਜਾਣਗੇ, ਜਦਕਿ ਇਸ ਦੌਰਾਨ ਕਨੈਕਟੀਵਿਟੀ ਦਾ ਮੁੱਦਾ ਸਭ ਤੋਂ ਮਹੱਤਵਪੂਰਨ ਹੋਏਗਾ। ਦੇਹਰਾਦੂਨ ਵਿੱਚ ਬੀਜੇਪੀ ਨੇਤਾ ਤਰੁਣ ਵਿਜੇ ਤੇ ਹੋਏ ਹਮਲੇ ਦਾ ਵੀਡੀਓ ਸਾਹਮਣੇ ਆਇਆ ਹੈ। ਦੇਹਰਾਦੂਨ ਦੇ ਪੋਖਰੀ ਇਲਾਕੇ ਵਿੱਚ ਦਲਿਤਾਂ ਨੂੰ ਮੰਦਰ 'ਚ ਦਾਖਲ ਕਰਾਉਣ ਲਈ ਗਏ ਤਰੁਣ ਵਿਜੇ ਤੇ ਸਥਾਨਕ ਲੋਕਾਂ ਨੇ ਹਮਲਾ ਕਰ ਦਿੱਤਾ ਸੀ। ਵੀਡੀਓ ਦੇ ਵਿੱਚ ਬੀਜੇਪੀ ਨੇਤਾ ਜਾਨ ਬਚਾਉਣ ਲਈ ਗੱਡੀ ਦੇ ਪਿੱਛੇ ਲੁਕਦੇ ਵਿਖਾਈ ਦੇ ਰਹੇ ਨੇ। ਇਹ ਹਮਲਾ 20 ਮਈ ਨੂੰ ਹੋਇਆ ਸੀ। ਬੀਤੇ ਦਿਨੀ ਪੰਚਕੂਲਾ ਵਿੱਚ ਪਲਾਟ ਵੰਡ ਘੁਟਾਲੇ ਦੀ ਜਾਂਚ ਕਰ ਰਹੀ ਸੀਬੀਆਈ ਨੇ ਕਈ ਥਾਵਾਂ ਤੇ ਛਾਪੇਮਾਰੀ ਕੀਤੀ, ਜਿਸ ਨਾਲ ਹਰਿਆਣਾ ਦੀ ਪਿਛਲੀ ਹੁੱਡਾ ਸਰਕਾਰ ਦੀਆਂ ਮੁਸੀਬਤਾਂ ਵੱਧ ਸਕਦੀਆਂ ਨੇ। ਇਹ ਘੁਟਾਲਾ ਹੁੱਡਾ ਸਰਕਾਰ ਦੇ ਕਾਰਜਕਾਲ ਦੌਰਾਨ ਹੋਇਆ ਸੀ। ਘੁਟਾਲੇ ਤਹਿਤ ਪਲਾਟ ਲੈਣ ਵਾਲਿਆਂ ਵਿੱਚ ਹੁੱਡਾ ਰਿਸ਼ਤੇਦਾਰ ਵੀ ਸ਼ਾਮਿਲ ਸਨ।